ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਦੀ ਸ਼ਰੇਆਮ ਚਿੱਟੇ ਲਾਉਂਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਨਵਾਂ ਹੀ ਜਿਹੜਾ ਕਿ ਸਿਆਸੀ ਘਮਸਾਨ ਦੇਖਣ ਨੂੰ ਮਿਲ ਰਿਹਾ ਹੈ। ਤੇ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਅੰਮ੍ਰਿਤਪਾਲ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਵੀਡੀਓ ਹੁਣ ਨਾ ਕਹਿ ਦਿਓ ਕਿ ਇਹ A I ਦੇ ਨਾਲ ਬਣਾਈ ਗਈ ਹੈ ਤੇ ਸ਼ਰੇਆਮ ਵੀਡੀਓ ਦੇ ਵਿੱਚ ਅੰਮ੍ਰਿਤਪਾਲ ਦਾ ਭਰਾ ਜਿਹੜੇ ਕਿ ਹਰਪ੍ਰੀਤ ਸਿੰਘ ਆ, ਉਹ ਸ਼ਰੇਆਮ ਚਿੱਟਾ ਲਗਾ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਪਾਲ ਨੂੰ ਕਿਹਾ ਹੈ ਕਿ ਪਹਿਲਾਂ ਆਪਣੇ ਘਰ ਦੇ ਵਿੱਚੋਂ ਨਸ਼ਾ ਖਤਮ ਕਰੋ। ਤੇ ਦੂਜੇ ਪਾਸੇ ਉਹਨਾਂ ਨੇ ਅੰਮ੍ਰਿਤਪਾਲ ਨੂੰ ਨਕਲੀ ਤੇ ਢੋਂਗੀ ਦੱਸਿਆ ਤੇ ਪਿਤਾ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਬਿਕਰਮ ਬਿਕਰਮ ਮਜੀਠੀਆ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਦਾ ਹਮੇਸ਼ਾ ਹੀ ਸਬੂਤਾਂ ਦੇ ਨਾਲ ਪੇਸ਼ ਹੁੰਦਾ ਹੈ ਤੇ ਜੇ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਜੋ ਵੀ ਬਿਆਨ ਦੇ ਰਹੇ ਨੇ, ਉਹ ਸਿਰਫ ਔਰ ਸਿਰਫ ਅੰਮ੍ਰਿਤਪਾਲ ਨੂੰ ਬਚਾ ਰਹੇ ਨੇ। ਤੇ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤਾ ਗਿਆ ਹੈ ਤੇ ਉੱਥੇ ਹੀ ਕੁਝ ਵੀਡੀਓ ਜਿਹੜੀ ਹੈ ਕਿ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਅੰਮ੍ਰਿਤਪਾਲ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਜਿਹੜੇ ਕਿ ਹੁਣ ਸਾਧੇ ਜਾ ਰਹੇ ਨੇ। ਸਿਆਸੀ ਘਮਸਾਨ ਜਾਰੀ ਹੈ ਤੇ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਤੇ ਬਿਕਰਮ ਮਜੀਠੀਆ ਦਾ ਜਿਹੜਾ ਕਿ ਇੱਕ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ। ਉਹ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਬਿਕਰਮ ਮਜੀਠੀਆ ਦਾ ਅੰਮ੍ਰਿਤਪਾਲ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ।
ਮੇਰੇ ਨਾਲ ਨਹੀਂ ਕੰਟੈਕਟ ਕਰਦਾ। ਇਹਦਾ ਕੰਟੈਕਟ ਹੈ ਸਭ ਆ ਪੁੱਠੇ ਸਿੱਧੇ ਬੰਦਿਆਂ ਨਾਲ। ਇਹਦਾ ਕੰਟੈਕਟ ਹੈ ਭਗਵੰਤ ਮਾਨ ਦਾ ਬਾਪੂ ਤਰਸੇਮ ਸੋ ਨਾਲ, ਇਹਦਾ ਕੰਟੈਕਟ ਹੈ ਅੰਮ੍ਰਿਤਪਾਲ ਨਾਲ, ਇਹਦਾ ਕੰਟੈਕਟ ਹੈ ਆ ਉਹਦੇ ਭਰਾ ਹਰਪ੍ਰੀਤ ਨਾਲ। ਮੇਰੇ ਨਾਲ ਕਰ ਗਰੀਬ ਨਾਲ ਕਾਹਦਾ? ਜਾਂ ਇਹਦਾ ਕੰਟੈਕਟ ਆ ਭੰਗੂ ਨਾਲ, ਮੇਰੇ ਨਾਲ ਕਾਹਦਾ ਕੰਟੈਕਟ ਹੈ? ਭੰਗੂ ਨਾਲ ਤਾਂ ਕਹਿੰਦੇ ਕੰਟੈਕਟ ਵੀ ਆ ਤੇ ਕੰਟਰੈਕਟ ਵੀ ਆ। ਦੇਖੋ, ਕਈ ਪੁਲਿਸ ਵਾਲੇ ਨਹੀਂ ਚਾਹੁੰਦਿਆਂ ਹੋਇਆਂ ਵੀ ਕੁਛ ਚੰਗੇ ਚੰਗੇ ਤਾਂ ਕਈ ਹੋ ਗਏ ਪਾਸੇ, ਨਗੇਸ਼ਵਰ ਰਾਓ ਸਾਹਿਬ ਹੋ ਗਏ, ਪ੍ਰਬੋਧ ਜੀ ਸੀਗੇ, ਹੁਣ ਰਿਟਾਇਰ ਹੋ ਗਏ, ਪਾਸੇ ਹੋ ਗਏ, ਬੜੀ ਲੰਮੀ ਲਿਸਟ ਹੈ ਆ। ਇਹਦੇ ਵਿਚਾਰੇ ਦੀ ਕੀ ਗਲਤੀ ਆ? ਹੁਣ ਤਾਂ ਮਹੀਨਾ ਪਹਿਲਾਂ ਤਾਂ ਅਸੀਂ ਕਿਹਾ ਬਹੁਤ ਚੰਗਾ ਪਰਮਾਰ ਲਾਇਆ ਸੀ, ਹੁਣ ਕੀ ਇਹਦੇ ਚ ਨੁਕਸ ਪੈ ਗਿਆ ਮਹੀਨੇ 'ਚ? ਨਹੀਂ, ਇਹ ਤੁਹਾਡਾ ਮੀਆਂ ਮਿੱਠੂ ਬਣਿਆ ਤੇ ਮਾੜਾ ਹੋ ਗਿਆ। ਇਸ ਲਈ ਪੁਲਿਸ ਦੀ ਪੋਲਿਟਿਸਾਈਜੇਸ਼ਨ ਇਹ ਤਾਂ ਸਭ ਨੂੰ ਪਤਾ ਯਾਰ। ਇੰਟੈਲੀਜੈਂਸ ਮਹਿਕਮਾ ਤਾਂ ਭਗਵੰਤ ਮਾਨ ਆਪ ਹੀ ਮੰਗੀ ਜਾ ਰਿਹਾ ਵਿਧਾਨ ਸਭਾ 'ਚ ਕਿ ਇਹ ਤੁਹਾਡੇ ਤੇ ਨਜ਼ਰ ਰੱਖਣ ਲਈ ਰੱਖੀ ਆ, ਇੰਟੈਲੀਜੈਂਸ ਤਾਂ ਸਟੇਟ ਦੀ ਦੇਣ ਲਈ ਰੱਖੀ ਨਹੀਂ, ਟੂ ਪ੍ਰੀਵੈਂਟ ਕ੍ਰਾਈਮ। ਇਸ ਲਈ ਇੰਟੈਲੀਜੈਂਸ ਫੇਲੀਅਰ ਹੋ ਰਿਹਾ ਤਦੇ ਬੰਬ ਬਲਾਸਟ ਹੋ ਰਿਹਾ। ਇਸ ਲਈ ਪੋਲਿਟਿਸਾਈਜੇਸ਼ਨ ਆਫ ਪੁਲਿਸ ਆ ਬੜੇ ਵੱਡੇ ਪੱਧਰ ਤੇ ਪੈਮਾਨੇ 'ਚ, ਔਰ ਚੰਗੇ ਅਫਸਰ ਗੁਰਕੀਰਤ ਕਿਰਪਾਲ ਸਾਹਿਬ ਹੋ ਗਏ ਖੁੱਡੇ ਲਾਈਨ, ਤਿੰਨ ਸਾਲ ਤੁਸੀਂ ਵਰਿੰਦਰ ਕੁਮਾਰ ਨੂੰ ਲਾ ਕੇ ਰੱਖਿਆ ਹਵਾ 'ਚ। ਕਿੰਨੇ ਨੇ ਜਿਹੜੇ ਹਵਾ 'ਚ? ਤੁਸੀਂ ਗਿਣਤੀ ਵੇਖਣ ਲੱਗੋ ਤਾਂ ਮੈਨੂੰ ਲੱਗਦਾ ਅੱਧੀ ਤੋਂ ਵੱਧ ਪੁਲਿਸ ਫੋਰਸ ਹਵਾ 'ਚ ਹੈ ਤੇ ਗਰਾਊਂਡ 'ਚ ਤਾਂ ਘੱਟ ਹੀ ਆ।
ਇਕੱਤੀ ਤਰੀਕ ਤੱਕ ਕਿਹਾ, ਮਈ ਤੱਕ ਵੀ ਅਸੀਂ ਨਸ਼ਾ ਪੰਜਾਬ ਦੇ ਵਿੱਚ ਬਿਲਕੁਲ ਖਤਮ ਕਰਾਂਗੇ।
ਸੀਐਮ ਰਿਜ਼ਾਈਨ ਕਰ ਦੂ ਉਹ ਤੋਂ ਬਾਅਦ।
ਉਸ ਤੋਂ ਬਾਅਦ ਸੀਐਮ ਸਾਹਿਬ ਅਸਤੀਫਾ ਦੇ ਦੇਣਗੇ, ਦੇ ਦੇਣਗੇ। ਮੈਨੂੰ ਲੱਗਦਾ ਉਸ ਤੋਂ ਬਾਅਦ ਦੋ ਕੰਮ ਹੋਣੇ ਆ, ਜਾਂ ਸੀਐਮ ਦਾ ਅਸਤੀਫਾ ਹੋਣਾ ਬਣਦਾ ਤੇ ਜਾਂ ਪੁਲਿਸ ਨੇ ਕੇਸ ਹੀ ਰਜਿਸਟਰ ਕਰਨੇ ਬੰਦ ਹੋ ਜਾਣੇ। ਇਸ ਲਈ ਡਰੱਗ ਵਾਲਿਆਂ ਨੂੰ ਵੈਸੇ ਮੌਜ ਲੱਗ ਜਾਣੀ ਕਿ ਇਕੱਤੀ ਔਖੇ ਸੌਖੇ ਕੱਟ ਲਓ, ਮੁੜ ਕੇ ਕਿਸੇ ਨੇ ਪਰਚਾ ਨਹੀਂ ਦੇਣਾ, ਕਿਉਂਕਿ ਜੇ ਦਿੱਤਾ ਤੇ ਪੁਲਿਸ ਵਾਲਾ ਮਰੂ ਕਿ ਤੂੰ ਖਤਮ ਨਹੀਂ ਕੀਤੀ। ਦੋਵੇਂ ਪਾਸੇ ਹੀ ਗੋਲ ਹੀ ਹੈ ਇਹਨਾਂ ਦਾ, ਜਿਹੜਾ ਮਰਜ਼ੀ ਪਾਸੇ, ਜਾਂ ਸੀਐਮ ਜਾਊ ਜਾਂ ਅਫਸਰ ਜਾਣਗੇ, ਦੋਵੇਂ ਰਿਜ਼ਲਟ ਤਾਂ ਇੱਕੋ ਹੀ ਨਿਕਲਣਾ।
ਮਜੀਠੀਆ ਸਾਹਿਬ, ਸਰਕਾਰ ਦੀ ਸਿੱਖਿਆ ਕ੍ਰਾਂਤੀ, ਜਿਹੜੀ ਸਿੱਖਿਆ ਕ੍ਰਾਂਤੀ ਚਲਾ ਰਹੀ।
ਹਾਂਜੀ, ਆ ਪਖਾਨਿਆਂ ਤੋਂ ਸ਼ੁਰੂ ਹੋਈ ਆ, ਬੜੀ ਤੇਜ਼ੀ ਨਾਲ ਚੱਲ ਰਹੀ ਹੈ, ਪਤਾ ਨਹੀਂ ਕਿੱਥੇ ਤੱਕ ਜਾਂਦੀ ਹੈ। ਤੁਹਾਡੇ ਸਾਹਮਣੇ ਆ ਮੇਰਾ ਵੀਰ, ਮੇਰੇ ਤੋਂ ਕੀ ਸੁਣਨਾ ਤੁਸੀਂ, ਇੰਨਾ ਕੁ ਛਾਪਤਾ ਉਹ ਕ੍ਰਾਂਤੀ ਬਾਰੇ ਕਿ ਇਹਨਾਂ ਨੂੰ ਸ਼ਰਮ ਆ ਗਈ ਵੀ ਛੱਡ ਗਏ ਕ੍ਰਾਂਤੀ ਨੂੰ ਵਿੱਚ। ਹੁਣ ਤਾਂ ਇਹ ਨਵੀਂ ਕ੍ਰਾਂਤੀ ਲਿਆਉਣ ਨੂੰ ਫਿਰਦੇ ਆ ਭੰਗੂ ਨਾਲ। ਬਚ ਜੋ, ਮੈਂ ਤੁਹਾਨੂੰ ਸਭ ਨੂੰ ਕਹਿ ਰਿਹਾ ਬਚ ਜੋ, ਪਤਾ ਨਹੀਂ ਕਿਹਦੀ ਕੁਰਸੀ ਥੱਲੇ ਕਿਹੜਾ ਬੰਬ ਫਿੱਟ ਹੋ ਜਾਣਾ, ਮੁੜ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਫਿਰਾਂਗੇ ਇੱਥੇ। ਇਹਨਾਂ ਦਾ ਪਤਾ ਲੱਗਣ ਡਿਆ ਕਿ ਕੌਣ ਕੀ ਕਰਦੇ ਫਿਰਦੇ ਆ। ਅਲੀ ਬਾਬਾ ਚਾਲੀ ਚੋਰਾਂ ਦਾ ਵੀ ਪਤਾ ਸੀ, ਇਹ ਤਾਂ ਪਤਾ ਹੀ ਨਹੀਂ ਕਿਹੜੇ ਕਿਹੜੇ ਰੂਪ 'ਚ ਫਿਰਦੇ ਆ। ਮੈਨੂੰ ਇਹ ਨਹੀਂ ਸਮਝ ਆਈ, ਜਿਹੜਾ ਆਪ ਮੰਨੀ ਜਾਂਦਾ ਕਿ ਮੈਂ ਇੰਨੇ ਬੰਬ ਚਲਾਏ ਆ, ਇੰਨੇ ਬੰਦੇ ਮਾਰੇ, ਉਹਨੂੰ ਸਟੇਜ ਤੇ ਬਿਠਾ ਕੇ ਤੂੰ ਦਿਖਾਉ ਡਰਾਉਣਾ ਦੂਜਿਆਂ ਨੂੰ ਕਿ ਚੁੱਪ ਕਰ ਜਾਓ, ਨਹੀਂ ਤਾਂ ਤੁਹਾਡਾ ਮੇਰਾ ਬੈਠਿਆ ਹਿੱਟਮੈਨ ਮਾਰੂ ਗੋਲੀ। ਮੈਨੂੰ ਲੱਗਦਾ ਤੈਨੂੰ ਤਾਂ ਨਹੀਂ ਇਕੱਲੇ ਨੂੰ ਡਰਾਉਂਦੇ ਸੀ, ਦੋ ਚਾਰਾਂ ਨੂੰ ਹੋਰ ਵੀ ਸੁਨੇਹਾ ਘਲਾਉਂਦੇ। ਉਹ ਜਿਹੜਾ ਉਹਦਾ ਸੈਕਟਰੀ ਹੈ, ਉਹ ਜਿਹੜਾ ਪੀਡਬਲਯੂਡੀ ਦਾ ਸੈਕਟਰੀ ਆ, ਉਹ ਤੁਹਾਨੂੰ ਲੱਗਦਾ ਭੰਗੂ ਨੂੰ ਕੁਝ ਕਹਿ ਸਕੂ? ਉਹ ਭਾਵੇਂ ਕਰੋੜਾਂ ਰੁਪਈਏ ਖਾ ਜੇ, ਉਹਨੇ ਪਤਾ ਨਹੀਂ ਕਹਿਣਾ ਕਿ ਪਤੰਦਰ ਕਿਤੇ ਹੋਰ ਹੀ ਨਾ ਮਰਵਾ ਦੇਵੇ। ਹਰ ਬੰਦੇ ਨੂੰ ਆਪਦੀ ਜਾਨ ਕੀਮਤੀ ਆ ਭਰਾ।
ਪੰਕਜ ਕਰਕੇ ਆਇਆ।
मजीठिया साहब, अमृतसर में अभी दो दिन पहले आर डी एक्स रिकवर हुआ, साढ़े चार किलो ग्रेनेड मिल रहे हैं। उससे पहले भी कोई ना कोई पॉसिबल। कैसे देखते हैं सर इसको, पंजाब में जो
ਨਹੀਂ, it's ਵਰੀਸਮ ਜੀ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਐਂਡ ਮੈਂ ਫੇਰ ਕਹੂੰਗਾ ਜੀ, recovery is part of the reality only. ਬਹੁਤ ਕੁਝ ਇਹ ਜਿਹਾ ਹੈ ਜਿਹੜੀ ਰਿਕਵਰੀ ਅਗਰ ਟਾਈਮ ਨਾਲ ਹੁੰਦੀ ਤੇ ਕਾਲੀਆ ਸਾਹਿਬ ਦੇ ਘਰੇ ਨਾ ਚੱਲਦੀ ਜੀ, ਬੰਮ ਨਾ ਚੱਲਦਾ, ਕਈ ਥਾਣਿਆਂ 'ਚ ਨਾ ਚੱਲਦਾ, ਕੋਈ ਹੋਰ ਕਿਲਿੰਗਸ ਨਾ ਹੁੰਦੀਆਂ। ਇਸ ਲਈ ਰਿਕਵਰੀ ਹੋਈ ਆ, ਉਸ ਨੂੰ ਤਾਂ ਮੈਂ ਠੀਕ ਹੀ ਕਹੂੰਗਾ, ਮਗਰ ਕੀ ਹਲੇ ਜਿੰਨਾ ਆਇਆ ਹੋਇਆ ਕ੍ਰਾਸ ਬਾਰਡਰ ਤੋਂ, ਕੀ ਉਹਦੀ ਸਭ ਦੀ ਰਿਕਵਰੀ ਹੋ ਗਈ ਆ? Answer is no. ਕੱਲ ਵੀ ਦੇਖੋ ਸੱਤ ਪਿਸਟਲ ਰਿਕਵਰ ਹੋਏ ਆ ਇੱਕ ਜ਼ਿਲ੍ਹੇ ਚੋਂ, ਚ ਦੋ ਗਲੌਕ ਨੇ, ਦੋ ਪੰਜ ਤੀਹ ਬੋਰ ਨੇ। ਕੋਈ ਛੋਟੀ ਮੋਟੀ ਰਿਕਵਰੀ ਤਾਂ ਹੈ ਨਹੀਂ। These are sophisticated weapons, targeted killing ਲਈ ਵਰਤੇ ਜਾਣੇ ਸੀ।
मजीठिया साहब, जो पहलगाम अटैक हुआ उसके बाद सेंटर ने कड़े स्टेप लिए हैं। एज अ बॉर्डर स्टेट आप इस सिचुएशन को कैसे देखते हैं, क्योंकि कहीं ना कहीं तनाव बढ़ता जा रहा है?
ਦੇਖੋ, it's very unfortunate ਜੀ ਜੋ ਕੁਝ ਹੋਇਆ ਪਹਿਲਗਾਮ 'ਚ। ਅਹ, How the situation is being handled, ਮੈਂ I am nobody to comment on it ਜੀ, because uh, uh, emotions involved ਹੈ, people have died. uh, Jammu Kashmir ਵੀ ਸਫਰ ਕਰ ਰਿਹਾ। ਆਫਟਰ ਆਲ ਜਿਹੜੇ ਛੱਬੀ ਬੰਦੇ ਮੇਰੇ- ਮਰੇ ਸੀ, ਉਹਦੇ 'ਚ ਇੱਕ ਜਿਹਨੇ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਘੋੜਾ ਚਾਲਕ ਕਸ਼ਮੀਰੀ ਅ, ਮੁਸਲਮਾਨ ਭਰਾ ਸੀ, ਉਹਦੀ ਵੀ ਜਾਨ ਗਈ ਹੈ। ਦਿਹਾੜੀ ਕਰਕੇ ਉਹ ਆਪਦਾ ਗੁਜ਼ਰ ਕਰਦਾ ਸੀ। ਔਰ ਜੇ ਟੂਰਿਜ਼ਮ ਦਾ ਲਾਸ ਹੋਇਆ ਤੇ ਜੰਮੂ ਕਸ਼ਮੀਰ ਸਟੇਟ ਨੂੰ ਹੋਣਾ, ਸਭ ਤੋਂ ਵੱਡਾ ਲਾਈਵਲੀਹੁੱਡ ਦਾ ਲਾਸ ਉਹਨਾਂ ਨੂੰ ਹੋਣਾ। Hill state survive on tourism. So ਹਾਂ, ਉਹਦੇ ਰਿਐਕਸ਼ਨ 'ਚ ਅੱਜ ਕਈ ਉੱਥੋਂ ਦੇ ਪੋਲੀਟੀਕਲ ਲੀਡਰਸ ਬੋਲੇ ਨੇ ਕਿ ਕੀ ਕੁਝ ਹੋ ਰਿਹਾ। So I think I am not the right person to comment, but ਇਹ ਚਿੰਤਾਜਨਕ ਹੈ ਜੀ ਜੋ ਕੁਝ ਹੋ ਰਿਹਾ, and I can only pray and wish ਕਿ ਪੀਸ ਰਿਟਰਨਸ ਜੀ।